ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਭਾਈ ਸੱਤਾ ਅਤੇ ਭਾਈ ਬਲਵੰਡ ਸ੍ਰੀ Guru arjan dev ji ਦੇ ਹਜ਼ੂਰੀ ਕੀਰਤਨੀਏ ਸਨ। ਗੁਰੂ ਜਸ ਚੰਗਾ ਕਰਨ ਦੇ ਕਾਰਨ ਉਹਨਾਂ ਦੀ ਕੀਰਤਨੀ ਚੰਗੀ ਸੀ। ਉਹਨਾਂ ਦੋਨਾਂ ਨੂੰ ਆਪਣੀ ਕੀਰਤਨੀ ਦੇਖ ਕੇ ਹੰਕਾਰ ਤੇ ਲਾਲਚ ਦਾ ਰੋਗ ਲੱਗ ਗਿਆ, ਪਰ ਉਹ ਰੋਗ ਗੁਪਤ ਸੀ। ਅੰਤਰਜਾਮੀ ਸੋਢੀ ਪਾਤਸ਼ਾਹ ਸ੍ਰੀ Guru arjan dev ji ਤੋਂ ਬਿਨਾਂ ਇਸ ਰੋਗ ਦਾ ਹੋਰ ਕਿਸੇ ਨੂੰ ਵੀ ਗਿਆਨ ਨਹੀਂ ਸੀ। ਜਦੋਂ ਭਾਈ ਸੱਤੇ ਦੀ ਕੰਨਿਆ ਮੁਟਿਆਰ ਹੋ ਗਈ ਤਾਂ ਉਸ ਦਾ ਵਿਆਹ ਰੱਖਿਆ ਗਿਆ ਅਤੇ ਦੋਵੇਂ ਭਰਾਵਾਂ ਨੇ ਹੰਕਾਰ ਦੇ ਅਸਰ ਹੇਠਾਂ ਆ ਕੇ ਇਹ ਸਲਾਹ ਕੀਤੀ ਕਿ ਲੜਕੀ ਦਾ ਵਿਆਹ ਐਸੀ ਸ਼ਾਨ ਨਾਲ ਕੀਤਾ ਜਾਵੇ ਜੋ ਡੂਮ ਜਾਤੀ ਵਿੱਚ ਪੂਰਾ ਪ੍ਰਸਿੱਧ ਹੋ ਜਾਵੇ, ਰਾਜਿਆਂ ਵਾਂਗ ਵਡਿਆਈ ਹੋਵੇ, ਦਾਜ ਵੀ ਰੱਜ ਕੇ ਦਿੱਤਾ ਜਾਵੇ, ਬਰਾਤ ਵਿੱਚ ਸੈਂਕੜੇ ਬਰਾਤੀ ਸੱਦੇ ਜਾਣ, ਸ਼ਹਿਰ ਵਿੱਚ ਰੋਟੀ ਦਿੱਤੀ ਜਾਵੇ। ਪਰ ਇਸ ਸਕੀਮ ਨੂੰ ਸਿਰੇ ਚਾੜ੍ਹਨ ਵਾਸਤੇ ਮਾਇਆ ਦੀ ਲੋੜ ਸੀ, ਪਰ ਮਾਇਆ ਉਹਨਾਂ ਦੇ ਘਰ ਥੋੜ੍ਹੀ ਸੀ। ਗੁਰੂ ਘਰ ਵਿੱਚ ਲੱਖਾਂ ਰੁਪਈਏ ਰੋਜ਼ ਚੜ੍ਹਦੇ ਸਨ। ਉਹਨਾਂ ਨੇ ਸਲਾਹ ਕੀਤੀ ਕਿ ਗੁਰੂ ਜੀ ਨੂੰ ਆਖੀਏ ਕਿ ਇੱਕ ਦਿਨ ਦਾ ਸਾਰਾ ਚੜ੍ਹਾਵਾ ਉਹਨਾਂ ਦੀ ਕੰਨਿਆ ਦੇ ਵਿਆਹ ਵਾਸਤੇ ਦਿੱਤਾ ਜਾਵੇ। ਇਹ ਸਲਾਹ ਕਰਕੇ ਉਹ ਦੋਨੇ ਗੁਰੂ ਜੀ ਦੇ ਹਜ਼ੂਰ ਪਹੁੰਚੇ ਅਤੇ ਬੇਨਤੀ ਕੀਤੀ, ਗੁਰੂ ਜੀ, ਅਸੀਂ ਕੰਨਿਆ ਦਾਨ ਕਰਨਾ ਹੈ, ਖਰਚ ਵਾਸਤੇ ਸਾਡੀ ਮਾਲੀ ਸਹਾਇਤਾ ਕਰੋ। ਗੁਰੂ ਜੀ ਨੇ ਕਿਹਾ ਕਿ ਕੰਨਿਆ ਦੇ ਵਿਆਹ ਵਾਸਤੇ ਤੁਸੀਂ ਚਿੰਤਾ ਨਾ ਕਰੋ, ਤੁਸੀਂ ਗੁਰੂ ਘਰ ਦੇ ਕੀਰਤਨੀਏ ਹੋ, ਤੁਹਾਡੇ ਕੋਲ ਕੀ ਘਾਟਾ, ਜਿੰਨੀ ਮਾਇਆ ਦੀ ਲੋੜ ਹੋਵੇਗੀ ਓਨੀ ਸੰਗਤ ਵੱਲੋਂ ਮਿਲ ਜਾਵੇਗੀ। ਪਰ ਭਾਈ ਸੱਤੇ ਤੇ ਭਾਈ ਬਲਵੰਡ ਜੀ ਦੇ ਦਿਲਾਂ ਵਿੱਚ ਹਉਮੈ ਆ ਚੁੱਕੀ ਸੀ। ਉਹਨਾਂ ਦੇ ਰੋਗੀ ਦਿਲਾਂ ਨੇ ਗੁਰੂ ਜੀ ਦੇ ਬਚਨਾਂ 'ਤੇ ਭਰੋਸਾ ਨਾ ਕੀਤਾ, ਲਾਲਚ ਵਿੱਚ ਆ ਗਏ। ਉਹਨਾਂ ਨੇ ਸੋਚਿਆ ਕਿ ਗੁਰੂ ਜੀ ਸ਼ਾਇਦ ਥੋੜ੍ਹੇ ਪੈਸੇ ਦੇਣ, ਜੇ ਇੱਕ ਦਿਨ ਦਾ ਚੜ੍ਹਾਵਾ ਗੁਰੂ ਜੀ ਬਖਸ਼ ਦੇਣ ਤਾਂ ਚੰਗਾ ਹੋ ਸਕਦਾ ਹੈ, ਕਿਉਂਕਿ ਹਰ ਰੋਜ਼ 15,000 ਤੋਂ ਘੱਟ ਚੜ੍ਹਾਵਾ ਨਹੀਂ ਸੀ ਚੜ੍ਹਦਾ। ਉਹਨਾਂ ਨੇ ਗੁਰੂ ਜੀ ਨੂੰ ਆਪਣੇ ਦਿਲ ਦਾ ਹਾਲ ਦੱਸ ਦਿੱਤਾ। ਗੁਰੂ ਜੀ ਨੇ ਹਾਂ ਕਰ ਦਿੱਤੀ, ਕਿਉਂਕਿ ਗੁਰੂ ਜੀ ਨੇ ਉਹਨਾਂ ਦੇ ਹੰਕਾਰ ਰੋਗ ਦਾ ਇਲਾਜ ਕਰਨਾ ਸੀ। ਮਿੱਥੇ ਦਿਨ ਉੱਤੇ ਭਾਈ ਸੱਤਾ ਤੇ ਭਾਈ ਬਲਵੰਡ ਕੀਰਤਨ ਕਰਨ ਲੱਗੇ। ਅੱਜ ਉਹਨਾਂ ਦਾ ਧਿਆਨ ਚੜ੍ਹਾਵੇ ਵੱਲ ਸੀ। ਜਦੋਂ ਕੋਈ ਸਿੱਖ ਆਉਂਦਾ ਤਾਂ ਦੇਖਦੇ ਹਨ ਕਿ ਉਹ ਕੀ ਚੜ੍ਹਾਉਂਦਾ ਹੈ। ਜੇ ਤਾਂ ਰੁਪਈਆ ਸੁੱਟਦਾ ਤਾਂ ਖੁਸ਼ ਹੋ ਜਾਂਦੇ।
ਜੇ ਕੋਈ ਖਾਲੀ ਹੱਥ ਆਉਂਦਾ ਤਾਂ ਉਹਨਾਂ ਨੂੰ ਨਿਰਾਸ਼ਤਾ ਹੁੰਦੀ। ਉਸ ਦਿਨ ਕੀਰਤਨ ਵਿੱਚ ਰਸ ਨਹੀਂ ਸੀ, ਕਿਉਂਕਿ ਉਹਨਾਂ ਦੀ ਰੂਹ ਤਾਂ ਮਾਇਆ ਦੇ ਪਿੱਛੇ ਫਿਰਦੀ ਸੀ, ਕਿਉਂਕਿ ਜਿੱਥੇ ਲੋਭ ਹੋਵੇ ਉੱਥੇ ਪ੍ਰੇਮ ਨਹੀਂ ਹੁੰਦਾ। ਜਦੋਂ ਦੋਵੇਂ ਭਰਾ ਕੀਰਤਨ ਕਰਕੇ ਉੱਠੇ ਤਾਂ ਸਾਰੀ ਚੜ੍ਹਤ ਗਿਣੀ ਗਈ, ਉਹ ਸਿਰਫ 100 ਰੁਪਈਆ ਸੀ। ਇਸ ਚੜ੍ਹਤ ਨੂੰ ਦੇਖ ਕੇ ਦੋਵੇਂ ਜਾਣੇ ਦੰਗ ਰਹਿ ਗਏ। ਹੰਕਾਰ ਤੇ ਲਾਲਚ ਦੇ ਫੋੜੇ ਫੁੱਟ ਗਏ। ਉਹ ਸੜੇ ਬਲੇ ਬੋਲੇ, ਗੁਰੂ ਜੀ, ਇਹ ਬਹੁਤ ਮਾੜੀ ਗੱਲ ਹੋਈ ਹੈ। 100 ਰੁਪਈਏ ਨਾਲ ਦੱਸੋ ਕੀ ਬਣੇਗਾ? ਇਹ ਪੈਸੇ ਤਾਂ ਬਾਲਣ ਜੋਗੇ ਵੀ ਨਹੀਂ ਹਨ। ਗੁਰੂ ਜੀ ਨੇ ਕਿਹਾ ਕਿ ਚੜ੍ਹਾਵੇ ਦਾ ਫੈਸਲਾ ਸੀ, ਸੋ ਪੂਰਾ ਕਰ ਦਿੱਤਾ। ਇਹ 100 ਰੁਪਈਆ ਲੈ ਜਾਓ, ਹੋਰ ਜੋ ਕੰਨਿਆ ਦੇ ਭਾਗ ਵਿੱਚ ਹੋਵੇਗਾ ਉਹ ਮਿਲ ਜਾਵੇਗਾ। ਗੁਰੂ ਜੀ ਦਾ ਇਹ ਬਚਨ ਸੁਣ ਕੇ ਦੋਵੇਂ ਭਰਾਵਾਂ ਨੇ ਸਾਜ਼ ਸਮੇਟੇ ਤੇ ਸੜੇ ਬਲੇ ਘਰ ਪਹੁੰਚ ਗਏ। ਘਰੇ ਵੀ ਟਿਕ ਕੇ ਨਾ ਬੈਠੇ, ਗੁਰੂ ਬਾਰੇ ਤੇ ਗੁਰਗੱਦੀ ਬਾਰੇ ਕੌੜੇ ਬੋਲ ਬੋਲਣ ਲੱਗੇ। ਅਗਲੀ ਸਵੇਰ ਹੋਈ, ਆਸਾ ਦੀ ਵਾਰ ਦਾ ਕੀਰਤਨ ਕਰਨ ਵਾਸਤੇ ਸੱਚੇ ਦਰਬਾਰ ਵਿੱਚ ਹਾਜ਼ਰ ਹੋਣਾ ਸੀ, ਪਰ ਉਹ ਦੋਵੇਂ ਭਰਾ ਮੰਜਿਆਂ 'ਤੇ ਪਏ ਰਹੇ। ਵੇਲੇ ਤੋਂ ਕੁਵੇਲਾ ਹੋਣ ਲੱਗਿਆ। ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਕੀਰਤਨ ਕਰਨ ਨਹੀਂ ਜਾਣਗੇ। ਉਧਰ ਦੂਜੇ ਪਾਸੇ ਦਰਬਾਰ ਲੱਗ ਗਿਆ। ਪੰਜਵੇਂ ਪਾਤਸ਼ਾਹ ਸੁੰਦਰ ਪਲੰਘ 'ਤੇ ਆ ਬਿਰਾਜੇ ਤੇ ਸੰਗਤਾਂ ਵੀ ਆ ਚੁੱਕੀਆਂ ਸਨ, ਪਰ ਕੀਰਤਨ ਨਹੀਂ ਸੀ ਹੋ ਰਿਹਾ। ਉਹ ਦੋਵੇਂ ਭਰਾ ਸੱਤਾ ਤੇ ਬਲਵੰਡ ਪਹੁੰਚੇ ਹੀ ਨਾ। ਗੁਰੂ ਜੀ ਤਾਂ ਜਾਣਦੇ ਹੀ ਸਨ, ਪਰ ਸੰਗਤਾਂ ਨੂੰ ਹੈਰਾਨੀ ਸੀ ਕਿ ਰਬਾਬੀ ਦਰਬਾਰ ਵਿੱਚ ਕਿਉਂ ਨਹੀਂ ਆਏ। ਗੁਰੂ ਜੀ ਨੇ ਇੱਕ ਸਿੱਖ ਨੂੰ ਭੇਜਿਆ ਕਿ ਜਾ ਕੇ ਰਬਾਬੀਆਂ ਨੂੰ ਸੱਦ ਲਿਆ। ਗੁਰੂ ਘਰ ਦਾ ਸ਼ਰਧਾਲੂ ਸਿੱਖ ਨੱਥਾ ਭਾਈ ਸੱਤਾ ਤੇ ਭਾਈ ਬਲਵੰਡ ਜੀ ਦੇ ਘਰ ਪਹੁੰਚਿਆ। ਉਹਨਾਂ ਦੇ ਘਰ ਦਾ ਬੂਹਾ ਬੰਦ ਸੀ ਤਾਂ ਆਵਾਜ਼ਾਂ ਮਾਰੀਆਂ, ਫਿਰ ਭਾਈ ਸੱਤਾ ਬਾਹਰ ਆਇਆ। ਭਾਈ ਸੱਤੇ ਨੂੰ ਦੇਖ ਕੇ ਸਿੱਖ ਨੇ ਬੇਨਤੀ ਕੀਤੀ ਕਿ ਭਾਈ ਜੀ ਚੱਲੋ, ਸੱਚੇ ਪਾਤਸ਼ਾਹ ਜੀ ਸੱਦ ਰਹੇ ਹਨ, ਦਰਬਾਰ ਸਾਹਿਬ ਵਿੱਚ ਚੱਲੋ, ਕੀਰਤਨ ਦਾ ਵੇਲਾ ਹੈ। ਇਹ ਸੁਨੇਹਾ ਸੁਣ ਕੇ ਭਾਈ ਸੱਤੇ ਦਾ ਦਿਲ ਧੜਕਣ ਲੱਗ ਪਿਆ। ਉਹ ਪਾਗਲਾਂ ਵਾਂਗ ਕਾਹਲੀ-ਕਾਹਲੀ ਆਖਣ ਲੱਗਾ, ਅਸੀਂ ਨਹੀਂ ਜਾਣਾ, ਉਸ ਗੁਰੂ ਕੋਲੇ ਜਾਣ ਦਾ ਕੋਈ ਲਾਭ ਨਹੀਂ। ਕੱਲ੍ਹ 100 ਰੁਪਈਆ ਦੇ ਕੇ ਟਿਕਾ ਦਿੱਤਾ। ਜੇ ਅਸੀਂ ਚੜ੍ਹਤ ਲੈਣੀ ਸੀ ਤਾਂ ਮਸੰਦਾਂ ਰਾਹੀਂ ਸੰਗਤਾਂ ਨੂੰ ਅਖਵਾ ਦਿੱਤਾ ਕਿ ਭੇਟਾ ਨਾ ਦਵੋ। ਜੇ ਗੁਰੂ ਈਰਖਾ ਕਰਦਾ ਹੈ ਤਾਂ ਸਾਨੂੰ ਕੀਰਤਨ ਕਰਨ ਦਾ ਕੀ ਲਾਭ? ਨਾਲੇ ਅਸੀਂ ਰਬਾਬੀ ਹਾਂ, ਅਸੀਂ ਜਿਸ ਅੱਗੇ ਵੀ ਕੀਰਤਨ ਕਰਾਂਗੇ ਉਹ ਗੁਰੂ ਬਣ ਜਾਵੇਗਾ, ਸੰਗਤਾਂ ਉਸ ਨੂੰ ਮੱਥਾ ਟੇਕਣ ਲੱਗ ਪੈਣਗੀਆਂ।
ਜਾਓ ਅਤੇ ਗੁਰੂ ਜੀ ਨੂੰ ਆਖੋ, ਉਹ ਨਹੀਂ ਆਉਂਦੇ। ਇਹ ਆਖ ਕੇ ਭਾਈ ਸੱਤੇ ਨੇ ਬੂਹਾ ਬੰਦ ਕਰ ਦਿੱਤਾ। ਸਿੱਖ ਹੈਰਾਨ ਤੇ ਚੁੱਪ ਕਰਕੇ ਗੁਰੂ ਜੀ ਦੇ ਦਰਬਾਰ ਵਿੱਚ ਮੁੜ ਹਾਜ਼ਰ ਹੋਇਆ। ਉਸਨੇ ਭਾਈ ਸੱਤੇ ਦੇ ਸਾਰੇ ਬੋਲੇ ਬਚਨ ਗੁਰੂ ਜੀ ਦੀ ਹਜ਼ੂਰੀ ਵਿੱਚ ਇਣ ਬਿਨ ਬੋਲ ਸੁਣਾਏ। ਦਇਆ ਦੇ ਸਾਗਰ ਸੱਚੇ ਪਾਤਸ਼ਾਹ ਨਿੰਦਾ ਸੁਣ ਕੇ ਵੀ ਨਹੀਂ ਘਬਰਾਏ। ਭਾਈ ਗੁਰਦਾਸ ਜੀ ਨੂੰ ਆਖਣ ਲੱਗੇ, ਭਾਈ ਸਾਹਿਬ ਜੀ, ਆਓ ਆਪਾਂ ਗੁਰੂ ਘਰ ਦੇ ਰਬਾਬੀਆਂ ਨੂੰ ਸਤਿਕਾਰ ਨਾਲ ਗੁਰੂ ਘਰ ਵਿੱਚ ਲਿਆਈਏ। ਉਹ ਭੁੱਲ ਕੇ ਕ੍ਰੋਧ ਕਰ ਬੈਠੇ ਨੇ। ਗੁਰੂ ਘਰ ਕਿਸੇ ਤਰ੍ਹਾਂ ਦੀ ਥੁੜ ਨਹੀਂ। ਉਹਨਾਂ ਦੀ ਕੰਨਿਆ ਦਾ ਵਿਆਹ ਜਿਵੇਂ ਉਹ ਚਾਹੁੰਦੇ ਨੇ ਉਵੇਂ ਹੀ ਹੋ ਜਾਵੇਗਾ। ਉਹਨਾਂ ਨੂੰ ਹਉਮੈ ਰੋਗ ਦੁਖੀ ਕਰ ਰਿਹਾ ਹੈ। ਭਾਈ ਗੁਰਦਾਸ ਜੀ ਭਾਈ ਸੱਤੇ ਤੇ ਭਾਈ ਬਲਵੰਡ ਜੀ ਦੇ ਘਰ ਨੂੰ ਤੁਰੇ। ਨਿਮਰਤਾ ਦੀ ਹੱਦ ਹੋ ਗਈ। ਮਰਾਸੀਆਂ ਨੂੰ ਮਨਾਉਣ ਵਾਸਤੇ ਉਸ ਸਮੇਂ ਦੇ ਮਹਾਨ ਵਿਦਵਾਨ ਤੇ ਕਵੀ ਜਾ ਰਹੇ ਸਨ, ਉਹ ਵੀ ਨੰਗੇ ਪੈਰੀਂ। ਭਾਈ ਗੁਰਦਾਸ ਜੀ ਬੂਹੇ ਕੋਲ ਜਾ ਕੇ ਕਿੰਨਾ ਚਿਰ ਆਵਾਜ਼ਾਂ ਮਾਰਦੇ ਰਹੇ। ਸਾਰੇ ਟੱਬਰ ਨੇ ਆਵਾਜ਼ਾਂ ਅਣਸੁਣੀਆਂ ਕਰ ਦਿੱਤੀਆਂ। ਆਖਰ ਭਾਈ ਬਲਵੰਡ ਆਇਆ। ਭਾਈ ਸਾਹਿਬ ਨੂੰ ਦੇਖ ਕੇ ਉਹ ਵੀ ਪੁੱਠਾ ਹੀ ਬੋਲਿਆ, ਜਾਓ ਤੁਸੀਂ ਆਪ ਕੀਰਤਨ ਕਰ ਲਵੋ, ਅਸੀਂ ਨਹੀਂ ਆਉਣਾ। ਇੱਕ ਵਾਰ ਜਦ ਆਖ ਭੇਜਿਆ, ਘੜੀ ਮੁੜ ਆਉਣ ਦਾ ਕੀ ਮਤਲਬ? ਸਾਡਾ ਪਿੱਛਾ ਛੱਡੋ, ਕੱਲ੍ਹ ਅਸੀਂ ਸ਼ਹਿਰੋਂ ਵੀ ਚਲੇ ਜਾਵਾਂਗੇ। ਭਾਈ ਗੁਰਦਾਸ ਜੀ ਨੇ ਬੜੀ ਹਲੀਮੀ ਤੇ ਪਿਆਰ ਦੇ ਲਹਿਜੇ ਵਿੱਚ ਸਮਝਾਇਆ ਕਿ ਕ੍ਰੋਧ ਕਰਨਾ ਠੀਕ ਨਹੀਂ ਹੈ। ਆਓ ਚੱਲੀਏ, ਗੁਰੂ ਜਸ ਕੀਰਤਨ ਕਰੀਏ। ਮਾਇਆ ਦੇ ਕਾਰਨ ਗੁਰੂ ਪੀਰ ਨਾਲ ਵਿਗਾੜਨੀ ਨਹੀਂ ਚਾਹੀਦੀ। ਤੁਸਾਂ ਦੀ ਕੰਨਿਆ ਅਸਾਂ ਦੀ ਵੀ ਕੰਨਿਆ ਹੈ। ਜਿਵੇਂ ਆਖੋਗੇ ਤਿਵੇਂ ਹੀ ਸ਼ਾਨ ਨਾਲ ਵਿਆਹ ਹੋ ਜਾਵੇਗਾ। ਚਲੋ ਕ੍ਰੋਧ ਨੂੰ ਮਾਰੋ। ਜਦੋਂ ਕਿਸੇ ਦੇ ਮਾੜੇ ਦਿਨ ਹੋਣ, ਉਦੋਂ ਕਿਸੇ ਦੀਆਂ ਚੰਗੀਆਂ ਗੱਲਾਂ ਵੀ ਮਾੜੀਆਂ ਪ੍ਰਤੀਤ ਹੁੰਦੀਆਂ ਹਨ। ਉਹ ਕਿਸੇ ਮਹਾਂਪੁਰਖ ਦੇ ਉਪਦੇਸ਼ ਵੱਲ ਵੀ ਕੰਨ ਨਹੀਂ ਕਰਦਾ। ਭਾਈ ਬਲਵੰਡ ਨੇ ਇੱਕ ਨਾ ਸੁਣੀ, ਸਗੋਂ ਅੰਦਰ ਚਲਾ ਗਿਆ। ਭਾਈ ਗੁਰਦਾਸ ਜੀ ਵਾਪਸ ਮੁੜ ਆਏ। ਉਸ ਤੋਂ ਬਾਅਦ ਗੁਰੂ ਜੀ ਆਪ ਚੰਦਨ ਦੀ ਚੌਂਕੀ ਵਾਲੇ ਸਿੰਘਾਸਣ ਤੋਂ ਉੱਠੇ। ਸੰਗਤਾਂ ਦਾ ਉਧਾਰ ਕਰਨ ਵਾਸਤੇ ਡੂਮਾ ਦੇ ਘਰ ਨੂੰ ਤੁਰ ਪਏ। ਸੰਗਤ ਨੇ ਨਾਲ ਜਾਣਾ ਚਾਹਿਆ, ਪਰ ਗੁਰੂ ਜੀ ਨੇ ਸਭ ਨੂੰ ਰੋਕ ਦਿੱਤਾ। ਉਹਨਾਂ ਨੇ ਕਿਹਾ, ਭਾਈ ਗੁਰਦਾਸ ਜੀ ਤੋਂ ਬਿਨਾਂ ਉਹ ਕਿਸੇ ਨੂੰ ਨਾਲ ਨਹੀਂ ਲਿਜਾਣਗੇ। ਜਦ ਆਪ ਭਾਈ ਸੱਤੇ ਤੇ ਭਾਈ ਬਲਵੰਡ ਦੇ ਘਰ ਕੋਲ ਗਏ ਤਾਂ ਘਰ ਦਾ ਬੂਹਾ ਆਪਣੇ ਆਪ ਖੁੱਲ੍ਹ ਗਿਆ। ਗੁਰੂ ਜੀ ਅੰਦਰ ਚਲੇ ਗਏ। ਅੱਗੇ ਭਾਈ ਸੱਤਾ ਤੇ ਭਾਈ ਬਲਵੰਡ ਜੀ ਮੰਜਿਆਂ ਉੱਤੇ ਬੈਠੇ ਸਨ।
ਉਹਨਾਂ ਨੇ ਅੱਗਿਓਂ ਉੱਠ ਕੇ ਗੁਰੂ ਜੀ ਦਾ ਸਤਿਕਾਰ ਨਾ ਕੀਤਾ, ਜ਼ਬਾਨੋਂ ਵੀ ਜੀ ਆਇਆਂ ਨੂੰ ਨਹੀਂ ਕਿਹਾ। ਘਰ ਦੇ ਬਾਕੀ ਦੇ ਜੀਅ ਵੀ ਚੁੱਪ ਰਹੇ। ਗੁਰੂ ਜੀ ਨੇ ਦੋਹਾਂ ਨੂੰ ਸੰਬੋਧਨ ਕਰਦੇ ਬਚਨ ਕੀਤਾ ਕਿ ਚੱਲੋ ਭਾਈ, ਕੀਰਤਨ ਕਰੋ, ਸੰਗਤਾਂ ਉਡੀਕ ਰਹੀਆਂ ਨੇ। ਜੇ ਕੋਈ ਰੋਸ ਹੋਵੇਗਾ ਤਾਂ ਉਹ ਮੇਰੇ ਨਾਲ ਹੈ, ਗੁਰੂ ਘਰ ਨਾਲ ਕੀ ਰੋਸ, ਚਲੋ ਕੀਰਤਨ ਕਰੋ। bhai balwand ji ਕ੍ਰੋਧ ਨਾਲ ਬੋਲੇ, ਅਸਾਂ ਨਹੀਂ ਜਾਣਾ, ਅਸੀਂ ਤੁਸਾਂ ਨੂੰ ਗੁਰੂ ਬਣਾਉਣ ਦਾ ਯਤਨ ਕੀਤਾ। ਸਾਡੇ ਕੀਰਤਨ ਕਰਕੇ ਹੀ ਲੋਕ ਆਉਂਦੇ ਨੇ, ਪਰ ਤੁਸਾਂ ਨੇ ਧੋਖਾ ਕੀਤਾ। ਸੰਗਤਾਂ ਨੂੰ ਰੋਕ ਦਿੱਤਾ ਕਿ ਭੇਟਾ ਨਾ ਚਾੜ੍ਹਨ, ਜਾਓ ਜਾ ਕੇ ਹੋਰ ਕਿਸੇ ਕੋਲੋਂ ਕੀਰਤਨ ਕਰਵਾ ਲਵੋ, ਅਸੀਂ ਕਿਸੇ ਹੋਰ ਸੋਢੀ ਕੋਲ ਜਾ ਕੇ ਕੀਰਤਨ ਕਰਾਂਗੇ, ਉਸ ਨੂੰ ਹੀ ਗੁਰੂ ਬਣਾ ਦਿਆਂਗੇ। ਜਿੱਥੇ ਕਦਰ ਨਾ ਹੋਵੇ ਉੱਥੇ ਰਹਿਣਾ ਚੰਗਾ ਨਹੀਂ। ਗੁਰੂ ਨਾਨਕ ਜੀ ਕੋਲ ਜੇ ਭਾਈ ਮਰਦਾਨਾ ਜੀ ਨਾ ਹੁੰਦੇ ਤਾਂ ਉਹਨਾਂ ਨੂੰ ਗੁਰੂ ਕਿਸ ਨੇ ਆਖਣਾ ਸੀ? ਗੁਰੂ ਅੰਗਦ ਦੇਵ ਜੀ ਤੇ ਤੁਹਾਡੇ ਪਿਤਾ ਜੀ ਨੂੰ ਜੇਕਰ ਗੁਰੂ ਪ੍ਰਗਟ ਕਰਨ ਵਾਲੇ ਹਾਂ ਤਾਂ ਉਹ ਅਸੀਂ ਹਾਂ। ਹੁਣ ਸਾਡੀ ਤੁਹਾਡੇ ਨਾਲ ਨਹੀਂ ਪੁੱਗਦੀ, ਕੋਈ ਹੋਰ ਪ੍ਰਬੰਧ ਕਰ ਲਵੋ। ਸ੍ਰੀ ਗੁਰੂ arjan dev ji ਨੇ ਜਦੋਂ ਇਹ ਫਿੱਕੇ ਬੋਲ ਸੁਣੇ ਤੇ ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ ਦੀ ਨਿੰਦਿਆ ਸੁਣੀ ਤਾਂ ਕ੍ਰੋਧਵਾਨ ਹੋ ਗਏ। ਉਸੇ ਵੇਲੇ ਆਖਿਆ, ਸੱਤਿਆ ਤੇ ਬਲਵੰਡੇ, ਤੁਸੀਂ ਫਿੱਟ ਚੁੱਕੇ ਹੋ, ਇਹ ਫਟੇਵਾ ਤੁਹਾਨੂੰ ਤੰਗ ਕਰੇਗਾ। ਇਹ ਬਚਨ ਕਰਕੇ ਗੁਰੂ ਜੀ ਵਾਪਸ ਮੁੜ ਆਏ। ਰਾਹ ਵਿੱਚ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਮਿਹਰਾਂ ਦੇ ਦਾਤੇ ਗੁਰੂ ਜੀ ਦਰਬਾਰ ਵਿੱਚ ਪਹੁੰਚੇ। ਦੋ ਸਿੱਖਾਂ ਵੱਲ ਇਸ਼ਾਰਾ ਕਰਕੇ ਆਖਿਆ, ਤੁਸੀਂ ਦੋਨੋਂ ਕੀਰਤਨ ਕਰੋ, ਚੁੱਕੋ ਸਾਜ਼ ਤੇ ਵਜਾਓ, ਗੁਰੂ ਜਸ ਕਰੋ। ਅੱਜ ਤੋਂ ਮੇਰੇ ਸਿੱਖ ਗੁਰੂ ਜਸ ਕਰਨਗੇ। ਗੁਰੂ ਜਸ ਵਾਸਤੇ ਮੇਰਾ ਸਿੱਖ ਕਿਸੇ ਦਾ ਆਸਰਾ ਨਹੀਂ ਟੋਲੇਗਾ। ਗੁਰੂ ਜੀ ਦੇ ਇਸ਼ਾਰਾ ਕਰਨ ਤੇ ਦੋਨਾਂ ਸਿੱਖਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸਾਜ਼ ਵੱਜੇ, ਰਾਗ ਗਾਇਆ ਗਿਆ, ਸ਼ਬਦ ਪੜ੍ਹੇ ਗਏ। ਐਸਾ ਆਨੰਦ ਬੱਝਿਆ ਕਿ ਸੰਗਤ ਵਿੱਚੋਂ ਕੋਈ ਇਹ ਨਾ ਜਾਣ ਸਕਿਆ ਕਿ ਜੋ ਕੀਰਤਨ ਕਰਦੇ ਹਨ ਉਹਨਾਂ ਨੂੰ ਰਾਗ ਦੀ ਸਮਝ ਨਹੀਂ। ਉਸ ਦਿਨ ਤੋਂ ਸਿੱਖਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਉਧਰ ਦੂਜੇ ਪਾਸੇ bhai satta ਤੇ bhai balwand ਦਰ ਦਰ ਤੇ ਠੋਕਰਾਂ ਖਾਣ ਲੱਗੇ, ਕਿਉਂਕਿ ਜਦੋਂ ਗੁਰੂ ਜੀ ਨੇ ਫਿਟਕਾਰ ਦਿੱਤਾ ਤਾਂ ਫਿਰ ਮੱਥੇ ਕੌਣ ਲਾਵੇ। ਜਿੱਧਰ ਉਹ ਜਾਂਦੇ ਲੋਕ ਮੂੰਹ ਪਾਸੇ ਕਰ ਲੈਂਦੇ, ਘਰਾਂ ਦੇ ਬੂਹੇ ਬੰਦ ਕਰ ਲੈਂਦੇ। ਜੋ ਪੂੰਜੀ ਉਹਨਾਂ ਕੋਲ ਸੀ ਉਹ ਖਾਂਦਿਆਂ ਖਾਂਦਿਆਂ ਮੁੱਕ ਗਈ। ਕਈ ਗੁਰੂ ਨਿੰਦਕਾਂ ਤੇ ਧੀਰ ਮੱਲੀਆਂ ਸੋਢੀਆਂ ਕੋਲ ਗਏ, ਪਰ ਕਿਸੇ ਨੇ ਵੀ ਉਹਨਾਂ ਨੂੰ ਆਸਰਾ ਨਾ ਦਿੱਤਾ। ਉਹ ਭੁੱਖੇ ਮਰਨ ਲੱਗੇ। ਉਹਨਾਂ ਨੂੰ ਕੁਝ ਨਹੀਂ ਸੀ ਸੁੱਝਦਾ ਕਿ ਉਹ ਕੀ ਕਰਨ। ਹੌਲੀ-ਹੌਲੀ ਉਹ ਬਿਮਾਰ ਪੈਣ ਲੱਗੇ।
ਸਰੀਰ ਉੱਤੇ ਫੋੜੇ ਜ਼ਖਮ ਬਣ ਗਏ। ਉਹਨਾਂ ਨੂੰ ਕੋਹੜ ਹੋ ਗਿਆ। ਇੱਕ ਢਿੱਡੋਂ ਭੁੱਖੇ, ਉੱਤੋਂ ਤਨ ਨੂੰ ਕੋਹੜ, ਉਹ ਅੱਤ ਦੁਖੀ ਹੋਣ ਲੱਗੇ। Guru arjan dev ji ਦਾ ਅਪਮਾਨ ਕੀਤਾ। ਗੁਰੂ ਨਾਨਕ ਦੇਵ ਜੀ ਤੋਂ ਗੁਰੂ ਰਾਮਦਾਸ ਜੀ ਤੱਕ ਨਿੰਦਿਆ ਕੀਤੀ। ਨਰਕ ਦੇ ਭਾਗੀ ਤਾਂ ਹੋਣਾ ਹੀ ਸੀ। ਉਹਨਾਂ ਦੇ ਗੁਆਂਢੀ ਵੀ ਤੰਗ ਹੋ ਗਏ। ਉਹਨਾਂ ਨੂੰ ਬਦਬੂ ਤੰਗ ਕਰਦੀ ਸੀ। bhai satta ਤੇ bhai balwand ਘਰੋਂ ਬਾਹਰ ਨਾ ਨਿਕਲਦੇ। ਉਹਨਾਂ ਨੂੰ ਆਪਣੀ ਭੁੱਲ ਦਾ ਗਿਆਨ ਹੋ ਗਿਆ। ਆਪਣੇ ਮੂੰਹ ਉੱਤੇ ਆਪ ਹੀ ਚਪੇੜਾਂ ਮਾਰਨ ਲੱਗੇ। ਗੁਰੂ ਨਿੰਦਕ ਨੂੰ ਕਿਤੇ ਢੂਈ ਨਹੀਂ ਮਿਲਦੀ। ਉਹ ਰੋ ਰੋ ਕੇ ਇਹ ਆਖਣ ਲੱਗੇ, ਕੋਈ ਸਾਨੂੰ ਗੁਰੂ ਜੀ ਪਾਸ ਲੈ ਚੱਲੋ, ਕੋਈ ਸਾਡਾ ਵਿਚੋਲਾ ਬਣੇ। ਅਸੀਂ ਭੁੱਲ ਗਏ, ਅਸੀਂ ਪਾਪੀ ਮਹਾਂ ਕੋਹੜੀ, ਸਾਡੀ ਫਰਿਆਦ ਕੋਈ ਸੁਣੇ। ਪਰ ਸੁਣੇ ਕੌਣ? ਉਹ ਆਪਣੇ ਕੋਠੇ ਚੜ੍ਹ ਜਾਂਦੇ ਤੇ ਕੂਕਦੇ ਰਹਿੰਦੇ। ਇੱਕ ਦਿਨ ਉਹਨਾਂ ਨੂੰ ਚੇਤੇ ਆਇਆ ਕਿ ਲਾਹੌਰ ਵਿੱਚ ਭਾਈ ਲੱਧਾ ਜੀ ਪਰ ਉਪਕਾਰ ਹਨ। ਉਹਨਾਂ ਨੂੰ ਮਿਲ ਕੇ ਤਰਲਾ ਕੀਤਾ ਜਾਵੇ ਤਾਂ ਉਹ ਜ਼ਰੂਰ ਵਿਚੋਲੇ ਬਣਨ ਨੂੰ ਤਿਆਰ ਹੋ ਜਾਣਗੇ। ਉਹਨਾਂ ਦੀ ਬੇਨਤੀ ਨੂੰ ਗੁਰੂ ਜੀ ਵੀ ਪ੍ਰਵਾਨ ਕਰ ਲੈਣਗੇ। ਬਸ ਨੰਗੇ ਪੈਰੀਂ ਘਰੋਂ ਲਾਹੌਰ ਨੂੰ ਤੁਰ ਪਏ। 35 ਮੀਲ ਪੈਂਡਾ ਸਵੇਰ ਦੇ ਤੁਰੇ, ਸ਼ਾਮ ਨੂੰ ਲਾਹੌਰ ਪਹੁੰਚ ਗਏ। ਜਦੋਂ ਦੋਵੇਂ ਜਾਣੇ ਭਾਈ ਲੱਧਾ ਜੀ ਦੇ ਘਰ ਪਹੁੰਚੇ ਤਾਂ ਭਾਈ ਲੱਧਾ ਜੀ ਦੀਆਂ ਨੂੰਹਾਂ ਧੀਆਂ ਨੂੰ ਪਤਾ ਲੱਗਾ ਕਿ ਗੁਰੂ ਫਟਕਾਰੇ ਆਏ ਹਨ, ਤਾਂ ਉਹਨਾਂ ਨੇ ਬਾਹਰਲਾ ਬੂਹਾ ਬੰਦ ਕਰ ਦਿੱਤਾ। ਉਸ ਵੇਲੇ ਭਾਈ ਲੱਧਾ ਜੀ ਘਰੇ ਹੀ ਸਨ। ਗਲੀ ਵਿੱਚ bhai satta ਤੇ bhai balwand ji ਕੂਕਣ ਲੱਗੇ, ਤਰਲੇ ਕੱਢਣ ਲੱਗੇ, ਭਾਈ ਲੱਧਾ ਜੀ ਆਪ ਪਰ ਉਪਕਾਰ ਹੋ, ਅਸਾਂ ਪਾਪੀਆਂ ਉੱਪਰ ਦਇਆ ਕਰੋ, ਸਾਡੇ ਵਿਚੋਲੇ ਬਣੋ, ਗੁਰੂ ਜੀ ਨਾਲ ਮੇਲ ਕਰਾਵੋ, ਅਸੀਂ ਭੁੱਲਾਂ ਬਖਸ਼ਾ ਲਈਏ। ਗੁਰੂ ਬਖਸ਼ਣਹਾਰ ਹੈ। ਭਾਈ ਜੀ, ਤੁਹਾਡੇ ਬਿਨਾਂ ਸਾਡੇ ਰੋਗ ਦਾ ਇਲਾਜ ਕਿਸੇ ਨੇ ਨਹੀਂ ਕਰਨਾ। ਸਾਡੇ ਤਰਲੇ ਵੱਲ ਧਿਆਨ ਕਰੋ। ਅਸੀਂ ਪਾਪੀ, ਅਸੀਂ ਕੋਹੜੀ, ਅਸੀਂ ਫਿਟਕਾਰੇ, ਤੇਰੇ ਦਰ ਤੇ ਆ ਕੇ ਰੋਂਦੇ ਹਾਂ। ਭਾਈ ਲੱਧਾ ਜੀ ਨੂੰ ਤਰਸ ਆ ਗਿਆ। ਬੂਹਾ ਖੋਲ੍ਹਿਆ। bhai satta ਤੇ bhai balwand ਦੇ ਸਨਮੁਖ ਹੋ ਕੇ ਆਖਿਆ, ਜਾਓ, ਜਾਓ ਘਰ ਨੂੰ, ਮੈਂ ਕੱਲ੍ਹ ਨੂੰ ਗੁਰੂ ਕੋਲ ਜਾਵਾਂਗਾ। ਗੁਰੂ ਜੀ ਕੋਲੋਂ ਤੁਹਾਡੇ ਲਈ ਖਿਮਾ ਦਾ ਦਾਨ ਮੰਗਾਂਗਾ। ਭਾਈ ਲੱਧਾ ਜੀ ਦੇ ਜ਼ਬਾਨੋਂ ਇਹ ਬਚਨ ਸੁਣ ਕੇ ਦੋਵੇਂ ਭਰਾ ਭਾਈ ਲੱਧਾ ਜੀ ਦੀ ਉਸਤਤ ਕਰਦੇ ਹੋਏ ਵਾਪਸ ਮੁੜ ਪਏ।
ਉਧਰ ਸਵੇਰ ਹੋਈ ਤਾਂ ਭਾਈ ਲੱਧਾ ਜੀ ਜੋ ਪਰਉਪਕਾਰੀ ਨੇ, ਉਹਨਾਂ ਪਰਉਪਕਾਰ ਕਰਨ ਦਾ ਹੌਸਲਾ ਕਰ ਲਿਆ। ਇਹੋ ਜਿਹਾ ਹੌਸਲਾ ਕੋਈ ਬਿਰਲਾ ਹੀ ਕਰ ਸਕਦਾ ਸੀ। ਗੁਰੂ ਜੀ ਦਾ ਹੁਕਮ ਸੀ ਕਿ ਜੋ ਭਾਈ ਸੱਤਾ ਤੇ ਬਲਵੰਡ ਦੀ ਗੱਲ ਕਰੇ, ਉਸ ਨੂੰ ਨਸਰ ਹੋਣਾ ਪਵੇਗਾ। ਨਸਰ ਹੋਣਾ ਉਸ ਵੇਲੇ ਇੱਕ ਕਿਸਮ ਦੀ ਸਜ਼ਾ ਸੀ। ਭਾਈ ਲੱਧਾ ਜੀ ਨੇ ਸੋਚਿਆ ਕਿ ਉਹ ਘਰੋਂ ਨਸਰ ਹੋ ਕੇ ਹੀ ਨਿਕਲਣਗੇ। ਉਹਨਾਂ ਨੇ ਇੱਕ ਖੋਤਾ ਮੰਗਵਾ ਲਿਆ, ਉਸ ਨੂੰ ਟਾਕੀਆਂ ਜਿਹੀ ਲਗਾਮ ਲਗਾਈ ਤੇ ਉੱਤੇ ਪਾਟੀ ਜਿਹੀ ਗੋਦੜੀ ਸੁੱਟ ਕੇ ਆਪ ਖੋਤੇ ਤੇ ਚੜ੍ਹ ਬੈਠੇ। ਪਿੰਡੇ ਨੂੰ ਸਵਾਹ ਤੇ ਕਾਲਖ ਮਲ ਕੇ ਮੂੰਹ ਕਾਲਾ ਕਰ ਲਿਆ। ਇਹ ਨਸਰ ਹੋਣ ਦਾ ਢੰਗ ਸੀ। ਸਾਰੇ ਸ਼ਹਿਰ ਵਿੱਚ ਰੌਲਾ ਪੈ ਗਿਆ ਕਿ ਭਾਈ ਲੱਧਾ ਜੀ ਕਿਉਂ ਨਸਰ ਹੋ ਰਹੇ ਹਨ। ਬੱਚੇ ਆਲੇ ਦੁਆਲੇ ਇਕੱਠੇ, ਕੋਈ ਹੱਸਦਾ, ਕੋਈ ਤਾੜੀਆਂ ਮਾਰਦਾ। ਭਾਈ ਲੱਧਾ ਜੀ ਦੇ ਪਿੱਛੇ ਜਲੂਸ ਜਿਹਾ ਬਣ ਗਿਆ। ਲਾਹੌਰ ਦੇ ਮਾਲਾਸਰ ਬਾਗ ਤੱਕ ਬਹੁਤ ਭੀੜ ਨਾਲ ਆਈ। ਹੌਲੀ-ਹੌਲੀ ਦੂਸਰੇ ਦਿਨ ਭਾਈ ਲੱਧਾ ਜੀ ਸ੍ਰੀ ਅੰਮ੍ਰਿਤਸਰ ਪਹੁੰਚੇ। ਸਿੱਖਾਂ ਨੇ ਗੁਰੂ ਜੀ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਭਾਈ ਲੱਧਾ ਜੀ ਨਸਰ ਹੋ ਕੇ ਆ ਰਹੇ ਹਨ। ਅੰਤਰਜਾਮੀ ਸਤਿਗੁਰੂ ਜੀ ਜਾਣ ਗਏ ਸੀ ਕਿ ਭਾਈ ਲੱਧਾ ਜੀ ਕਿਉਂ ਨਸਰ ਹੋਏ ਹਨ। ਗੁਰੂ ਜੀ ਸਿੰਘਾਸਣ ਤੋਂ ਉੱਠੇ, ਸ੍ਰੀ ਦਰਬਾਰ ਸਾਹਿਬ ਤੋਂ ਥੋੜ੍ਹਾ ਅੱਗੇ ਨੂੰ ਹੋ ਕੇ ਭਾਈ ਲੱਧਾ ਜੀ ਨੂੰ ਮਿਲਣ ਵਾਸਤੇ ਖੜ੍ਹੇ ਹੋ ਗਏ। ਸਿੱਖ ਦੇ ਸਿੱਖੀ ਸਿਦਕ ਤੇ ਪਰ ਉਪਕਾਰ ਕਰਨ ਦੀ ਰੂਹ ਨੇ ਗੁਰੂ ਜੀ ਨੂੰ ਸਿੰਘਾਸਣ ਤੋਂ ਉਠਾ ਦਿੱਤਾ। ਭਾਈ ਲੱਧਾ ਜੀ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਪਹੁੰਚ ਕੇ ਖੋਤੇ ਤੋਂ ਉਤਰੇ ਅਤੇ ਪੈਦਲ ਅੱਗੇ ਨੂੰ ਚੱਲ ਪਏ। ਅੱਗੇ ਸੰਗਤ ਸਮੇਤ ਗੁਰੂ ਜੀ ਖਲੋਤੇ ਸਨ। ਆਪਣੇ ਸਿੱਖ ਨੂੰ ਆਉਂਦਿਆਂ ਦੇਖ ਕੇ ਮੁਸਕਰਾ ਪਏ। ਦਿਆਲੂ ਸੱਚੇ ਪਾਤਸ਼ਾਹ ਦਿਆਲਤਾ ਵਿੱਚ ਆ ਗਏ। ਭਾਈ ਲੱਧਾ ਜੀ ਨੂੰ ਜੱਫੀ ਪਾ ਕੇ ਪੁੱਛਣ ਲੱਗੇ, ਭਾਈ ਲੱਧਾ ਜੀ, ਇਹ ਕੀ ਤੁਸੀਂ ਆਪਣੇ ਨਾਲ ਕੀਤਾ ਹੈ? ਭਾਈ ਲੱਧਾ ਜੀ ਨੇ ਕਿਹਾ ਕਿ ਦਾਤਾ ਜੀ, ਅਸੀਂ ਜੀਵ ਭੁੱਲਣਹਾਰ ਤੇ ਪਾਪੀ ਹਾਂ। ਮਾਇਆ, ਹੰਕਾਰ ਤੇ ਸ਼ੈਤਾਨੀ ਦਾ ਬਲ ਸਾਡੀ ਆਤਮਾ ਉੱਤੇ ਧਰਨਾ ਮਾਰ ਕੇ ਬੈਠਾ ਹੈ। ਉਸ ਦੇ ਅਸਰ ਹੇਠ ਸਾਡੇ ਕੋਲੋਂ ਵੱਡੀਆਂ ਭੁੱਲਾਂ ਹੋ ਜਾਂਦੀਆਂ ਹਨ। ਸਾਡੀਆਂ ਭੁੱਲਾਂ ਨੂੰ ਚਿਤਾਰੋ, ਦਇਆ ਕਰੋ। ਗੁਰੂ ਜੀ ਨੇ ਪੁੱਛਿਆ, ਕੀ ਭੁੱਲ ਹੋ ਗਈ ਹੈ? ਭਾਈ ਲੱਧਾ ਜੀ ਨੇ ਕਿਹਾ, ਮੈਂ ਭੁੱਲ ਨਹੀਂ ਕੀਤੀ, ਮੈਂ ਆਪ ਜੀ ਦੀ ਆਗਿਆ ਦਾ ਉਲੰਘਣਾ ਕੀਤਾ ਹੈ। ਮੈਂ ਵਿਚੋਲਾ ਬਣ ਆਇਆ ਹਾਂ ਕਿ ਭਾਈ ਸੱਤੇ ਤੇ ਭਾਈ ਬਲਵੰਡ ਨੂੰ ਖਿਮਾ ਕਰੋ।
ਉਹ ਕਰਨੀ ਦਾ ਫਲ ਪਾ ਚੁੱਕੇ ਹਨ, ਉਹਨਾਂ ਨੂੰ ਬਖਸ਼ ਦੇਣਾ ਚਾਹੀਦਾ ਹੈ। ਗੁਰੂ ਜੀ ਨੇ ਬਚਨ ਕੀਤਾ, ਭਾਈ ਲੱਦਾ ਜੀ, ਉਹਨਾਂ ਦੋਹਾਂ ਭਾਈਆਂ ਨੇ ਗੁਰੂ ਨਾਨਕ ਦੇਵ ਜੀ ਦੀ ਨਿੰਦਿਆ ਕੀਤੀ ਹੈ। ਜਿਸ ਜ਼ਬਾਨ ਨਾਲ ਨਿੰਦਿਆ ਕੀਤੀ ਹੈ, ਜੇ ਉਸੇ ਜ਼ਬਾਨ ਨਾਲ ਹੀ ਉਸਤਤ ਕਰਨ ਤਾਂ ਉਹਨਾਂ ਦਾ ਦੁੱਖ ਦੂਰ ਹੋ ਸਕਦਾ ਹੈ। ਗੁਰੂ ਜੀ ਕੋਲੋਂ ਇਹ ਆਗਿਆ ਹਾਸਲ ਕਰਕੇ ਭਾਈ ਲੱਦਾ ਜੀ ਭਾਈ ਸੱਤੇ ਤੇ ਭਾਈ ਬਲਵੰਡ ਜੀ ਦੇ ਘਰ ਪਹੁੰਚੇ। ਦੋਹਾਂ ਭਾਈਆਂ ਨੂੰ ਬਾਹਰ ਸੱਦ ਕੇ ਨਾਲ ਲੈ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਮੁੜ ਹਾਜ਼ਰ ਹੋ ਗਏ। ਗੁਰੂ ਜੀ ਦੀ ਹਜ਼ੂਰੀ ਵਿੱਚ ਹਾਜ਼ਰ ਹੋ ਕੇ ਭਾਈ ਸੱਤੇ ਤੇ ਭਾਈ ਬਲਵੰਡ ਜੀ ਨੇ ਗੁਰੂ ਘਰ ਦੀ ਮਹਿਮਾ ਵਰਣਨ ਕੀਤੀ, ਜੋ ਰਾਗ ਰਾਮਕਲੀ ਵਿੱਚ ramkali ki vaar ਰਾਏ। ਜਦੋਂ ਇਹ ਵਾਰ ਸੰਪੂਰਨ ਹੋਈ ਤਾਂ ਭਾਈ ਸੱਤੇ ਤੇ ਭਾਈ ਬਲਵੰਡ ਦਾ ਕੋਹੜ ਦੂਰ ਹੋ ਗਿਆ। ਉਹਨਾਂ ਦੀ ਦੇਹ ਕੰਚਨ ਵਾਂਗ ਅਰੋਗ ਤੇ ਨਿਰਮਲ ਹੋ ਗਈ। ਇਸ ਮਹਾਨ ਕਥਾ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਪੀਰ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਗੁਰੂ ਜੀ ਜੋ ਭਾਣਾ ਵਰਤਾਉਂਦੇ ਹਨ, ਉਸ ਨੂੰ ਭਰੋਸੇ ਤੇ ਹੌਸਲੇ ਨਾਲ ਦੇਖਣਾ ਚਾਹੀਦਾ ਹੈ। ਭਾਈ ਲੱਦਾ ਜੀ ਵਾਂਗ ਪਰ ਉਪਕਾਰ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਜੇਕਰ ਇਹ Sakhi ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।